ਪਹਿਲੇ ਤਾਂ ਤੁਹਾਨੂੰ ਇਸ ਇਮਾਰਤ ਦੀ ਖੂਬਸੂਰਤੀ ਬਾਰੇ ਦੱਸ ਦਈਏ ਕਿ ਤੁਸੀਂ ਵੇਖ ਕੇ ਬੜੇ ਖੁਸ਼ ਹੁੰਦੇ ਹੋ ਕਿ ਇਮਾਰਤ ਬੜੀ ਵੱਡੀ ਔਰ ਬਹੁਤ ਸੋਹਣੀ ਹੈ। ਹੁਣ ਇਸ ਇਮਾਰਤ ਦੀ ਗੱਲ ਕਰੀਏ ਕਿ ਇਮਾਰਤ ਹੈ ਕਿੱਥੇ ਹੈ। ਜਦੋਂ ਤੁਸੀਂ ਇਸ ਦੇ ਅੰਦਰ ਐਂਟਰ ਹੁੰਦੇ ਹੋ ਤਾਂ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕਿਸੇ ਚੰਡੀਗੜ੍ਹ ਦੇ ਉਸ ਇਲਾਕੇ ਵਿੱਚ ਆ ਗਏ ਹੋ ਜਿੱਥੇ ਇਹ ਇਮਾਰਤਾਂ ਨੇ, ਔਰ ਚੰਡੀਗੜ੍ਹ ਵਿੱਚ ਜ਼ਿਆਦਾਤਰ ਇਹੋ ਜਿਹੀਆਂ ਇਮਾਰਤਾਂ ਵੇਖਣ ਨੂੰ ਮਿਲਦੀਆਂ, ਤਾਂ ਜਾਂ ਤੁਸੀਂ ਕਿਸੇ ਅਰਬ ਕੰਟਰੀ ਵਿੱਚ ਚਲੇ ਜਾਂਦੇ ਹੋ ਤਾਂ ਇਹੋ ਜਿਹੀਆਂ ਇਮਾਰਤਾਂ ਵੇਖਣ ਨੂੰ ਮਿਲਦੀਆਂ। ਔਰ ਇਮਾਰਤ ਬਹੁਤ ਸੋਹਣੀ ਹੈ, ਇਹਦੇ ਬਾਰੇ ਅਸੀਂ ਵੀ ਤਾਰੀਫ ਕਰਦੇ ਹਾਂ। ਔਰ ਇਸ ਦੇ ਅੰਦਰ ਗੁਣ ਕਿੰਨੇ ਆ, ਹੁਣ ਗੁਣ ਦੱਸ ਦਈਏ ਤੇ ਕਮੀਆਂ ਪੇਸ਼ੀਆਂ ਦੀ ਗੱਲ ਤੁਸੀਂ ਕਰਨੀ ਆ ਕਿ ਇਹਦੇ ਅੰਦਰ ਕਮੀਆਂ ਪੇਸ਼ੀਆਂ ਕੀ ਆ। ਲਾਸਟ ਵਿੱਚ ਪੂਰੀ ਵੀਡੀਓ ਤੁਸੀਂ ਸੁਣਨੀ ਆ ਔਰ ਅਸੀਂ ਵੀ ਆਪਣੇ ਕੋਲੋਂ ਚਾਨਣਾ ਪਾਵਾਂਗੇ ਕਿ ਇਸ ਵਿੱਚ ਕਮੀਆਂ ਪੇਸ਼ੀਆਂ ਕਿੰਨੀਆਂ ਨੇ ਇਸ ਇਮਾਰਤ ਵਿੱਚ। ਹੁਣ ਦੱਸ ਦਈਏ ਕਿ ਇਹ ਜੋ ਇਮਾਰਤ ਹੈ, ਇਹ ਸ਼ਹਿਰ ਤੋਂ ਬਾਹਰ-ਬਾਹਰ ਹੈ। ਜਦੋਂ ਸ਼ਹਿਰ ਦੇ ਵਿੱਚ ਪਹਿਲਾਂ ਤਾਂ ਗੱਲ ਹੁੰਦੀ ਹੈ ਕਿ ਸ਼ਹਿਰ ਦੇ ਬਿਲਕੁਲ ਨਜ਼ਦੀਕ ਸਰਕਾਰੀ ਜਿਹੜੇ ਕੰਪਲੈਕਸ ਬਣਦੇ ਆ, ਔਰ ਸਰਕਾਰੀ ਜਿਹੜੇ ਕੰਪਲੈਕਸ ਹੈ ਉਹ ਸ਼ਹਿਰ ਦੀ ਸਹੂਲਤ ਔਰ ਪਿੰਡਾਂ ਦੇ ਲੋਕਾਂ ਨੂੰ ਸਹੂਲਤ। ਹੁਣ ਕੀ ਰਿਵਾਜ ਹੋ ਗਿਆ ਕਿ ਜਿਹੜੀਆਂ ਇਮਾਰਤਾਂ ਹੈ ਜਾਂ ਕੋਈ ਕੰਪਲੈਕਸ ਹੈ, ਸਰਕਾਰੀ ਦਫ਼ਤਰ ਹੈ, ਸ਼ਹਿਰ ਤੋਂ ਬਾਹਰ ਕੱਢਿਆ ਜਾਂਦਾ ਹੈ ਕਿ ਭੀੜ ਭੜੱਕਾ ਜ਼ਿਆਦਾ ਹੋਣ ਕਰਕੇ ਉੱਥੇ ਲੋਕਾਂ ਦੀਆਂ ਗੱਡੀਆਂ ਪਾਰਕਿੰਗ ਹੋ ਸਕਦੀਆਂ ਔਰ ਲੋਕਾਂ ਨੂੰ ਸੁਵਿਧਾ ਮਿਲ ਸਕਦੀ ਹੈ। ਹੁਣ ਇਹ ਸੁਵਿਧਾ ਕਿੰਨੀਆਂ ਮਿਲ ਰਹੀਆਂ ਇੱਥੇ, ਔਰ ਦੱਸ ਦਈਏ ਕਿ ਇਸ ਦੇ ਅੰਦਰ ਕਮੀਆਂ ਪੇਸ਼ੀਆਂ ਜਿਹੜੀਆਂ ਉਹ ਕਿੰਨੀਆਂ ਨੇ ਤੇ ਕਿੰਨੇ ਇਸ ਦੇ ਵਿੱਚ ਗੁਣ ਨੇ। ਇਸ ਇਮਾਰਤ ਦੀ ਗੱਲ ਕਰੀਏ ਤਾਂ ਸ਼ਹਿਰ ਤੋਂ ਬਾਹਰ-ਬਾਹਰ ਤਹਿਸੀਲ ਕੰਪਲੈਕਸ ਬਣਾਇਆ ਗਿਆ, ਜਿੱਥੇ ਕਿ ਐਸਡੀਐਮ ਸਾਹਿਬ ਵੀ ਬਹਿੰਦੇ ਨੇ। ਔਰ ਦੀਨਾਨਗਰ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ, ਔਰ ਦੀਨਾਨਗਰ ਜ਼ਿਲ੍ਹਾ ਗੁਰਦਾਸਪੁਰ ਦਾ ਉਹ ਕਸਬਾ ਹੈ ਕਿ ਜਿੱਥੇ ਜ਼ਿਆਦਾਤਰ ਵਪਾਰੀ ਲੋਕ ਰਹਿੰਦੇ ਨੇ। ਹੁਣ ਵਪਾਰੀਆਂ ਦੇ ਸ਼ਹਿਰ ਦੇ ਵਿੱਚ ਤਹਿਸੀਲ ਕੰਪਲੈਕਸ ਬਣਿਆ ਹੋਇਆ ਤੇ ਨੈਚੁਰਲੀ ਵਪਾਰੀਆਂ ਨੇ ਇੱਥੇ ਆਉਣਾ ਹੈ। ਪਿੰਡਾਂ ਦੇ ਲੋਕ ਵੀ ਆਉਂਦੇ ਆ, ਬਹੁਤ ਸਾਰੇ ਲੋਕ ਆਪਣੀਆਂ ਰਜਿਸਟਰੀਆਂ ਤੇ ਐਸਡੀਐਮ ਸਾਹਿਬ ਦੇ ਕੋਲ ਵੀ ਆਉਂਦੇ ਆ ਕਿ ਜਿਨ੍ਹਾਂ ਦੇ ਕੋਈ ਕੇਸ ਵਗੈਰਾ ਜਿਹੜੇ ਚੱਲਦੇ ਆ, ਜਿਵੇਂ ਕਿ ਕੋਈ ਡਿਸਪਿਊਟ ਪੈ ਜਾਂਦਾ ਕਿਸੇ ਪ੍ਰਾਪਰਟੀ ਦੇ ਵਿੱਚ ਜਾਂ ਕਿਸੇ ਹੋਰ ਕੰਮ ਦੇ ਵਿੱਚ, ਤਾਂ ਐਸਡੀਐਮ ਸਾਹਿਬ ਦੇ ਕੋਲ ਵੀ ਆਉਂਦੇ ਆ। ਬਹੁਤ ਸਾਰੀ ਆਵਾਜਾਈ ਰਹਿੰਦੀ ਹੈ ਇੱਥੇ। ਹੁਣ ਅਸੀਂ ਇਮਾਰਤ ਦੀ ਗੱਲ ਕਰੀਏ, ਇਮਾਰਤ ਜਿਹੜੀ ਆ ਉਸ ਦੇ ਵਿੱਚ ਕਮੀਆਂ ਪੇਸ਼ੀਆਂ। ਪਹਿਲੇ ਦਿਨ ਤੋਂ ਹੀ ਸਵੇਰ ਤੁਸੀਂ ਆਉਂਦੇ ਹੋ, ਜੇ ਅੱਧਾ ਘੰਟਾ ਜਾਂ 20 ਮਿੰਟ ਤੁਹਾਨੂੰ ਲੱਗਦੇ ਆ ਕਿ ਜਦੋਂ ਤੱਕ ਦਫ਼ਤਰਚਾਰੀ ਖੁੱਲ੍ਹਦੀ ਆ, ਤਾਂ ਫਿਰ ਤੁਸੀਂ ਵਾਸ਼ਰੂਮ ਜਾਂਦੇ ਹੋ, ਬਾਥਰੂਮ ਜਾਣ ਵਿੱਚ ਤੁਹਾਨੂੰ ਕੋਈ ਰਸਤਾ ਲੱਭਦਾ ਹੈ, ਤਾਂ ਅੱਗੇ ਜਾ ਕੇ ਪਾਣੀ ਨਹੀਂ ਮਿਲਦਾ। ਬਾਥਰੂਮ ਜਿਹੜੇ ਆ ਬਿਲਕੁਲ ਬਲੌਕ ਪਏ ਆ, ਬੰਦ ਪਏ ਆ। ਇਸ ਵੇਲੇ ਬਦਬੂ ਜਿਹੜੀ ਆ ਉਹ ਫੈਲਣੀ ਸ਼ੁਰੂ ਹੋ ਗਈ ਆ। ਔਰ ਲਗਭਗ ਜਦੋਂ ਤੋਂ ਲੈ ਕੇ ਇਸ ਕੰਪਲੈਕਸ ਚੱਲ ਰਿਹਾ, ਜਦ ਤੋਂ ਲੈ ਕੇ ਇਹ ਪਾਣੀ ਦੀ ਸੁਵਿਧਾ ਪ੍ਰੋਪਰ ਨਹੀਂ ਇੱਥੇ ਚੱਲ ਪਾਈ। ਬਹੁਤ ਸਾਰੇ ਲੋਕਾਂ ਦੀ ਪਰੇਸ਼ਾਨੀ ਆ। ਔਰ ਅੱਜ ਅਸੀਂ ਜਦੋਂ ਸਵੇਰ ਤੋਂ ਆਏ ਆ ਤਾਂ ਸਾਨੂੰ ਇਹੋ ਹੀ ਗੱਲ ਸੁਣਨ ਨੂੰ ਮਿਲ ਰਹੀ ਹੈ ਕਿ ਪਾਣੀ ਜਿਹੜਾ ਉਹ ਇੱਥੇ ਨਹੀਂ ਚੱਲਦਾ, ਬਾਥਰੂਮ ਉੱਪਰ ਵਾਲੇ ਵੀ ਬੰਦ ਆ ਤੇ ਹੇਠਾਂ ਵਾਲੇ ਵੀ ਬੰਦ ਆ, ਬਿਲਕੁਲ ਪਾਣੀ ਬੰਦ ਹੈਗਾ। ਕੋਈ ਟੈਕਨੀਕਲ ਪ੍ਰੋਬਲਮ ਆ ਗਈ ਹੈ ਜਿਸ ਕਰਕੇ ਮਕੈਨਿਕ ਜਿਹੜਾ ਸਹੀ ਨਹੀਂ ਮਿਲ ਰਿਹਾ। ਕਿੰਨਾ ਸਮਾਂ ਇਹ ਕਮੀਆਂ ਪੇਸ਼ੀਆਂ ਦੂਰ ਹੋਣ ਵਿੱਚ ਲੱਗਦਾ ਹੈ, ਕਿੰਨਾ ਸਮਾਂ ਹੋਰ ਇਹ ਕਮੀਆਂ ਪੇਸ਼ੀਆਂ ਰਹਿਣ ਗਈਆਂ, ਔਰ ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ, ਔਰ ਹੋਰ ਕਿਹੜੀਆਂ-ਕਿਹੜੀਆਂ ਕਮੀਆਂ ਪੇਸ਼ੀਆਂ ਤੁਹਾਡੇ ਧਿਆਨ ਵਿੱਚ ਨੇ ਉਸ ਬਾਰੇ ਵੀ ਕਮੈਂਟ ਜ਼ਰੂਰ ਕਰਨਾ ਹੈ। ਔਰ ਇੱਥੋਂ ਦੀਆਂ ਜੋ ਵੀਡੀਓ ਜੋ ਅਸੀਂ ਖਬਰ ਬਣਾਉਂਦੇ ਆ ਜਾਂ ਚਲਾਉਂਦੇ ਆ, ਤੁਹਾਡੇ ਭਲੇ ਲਈ ਬਣਾਉਂਦੇ ਆ ਕਿ ਜੋ ਇੱਥੇ ਹੋਣ ਵਾਲੇ ਕੰਮ ਨੇ ਸਰਕਾਰ ਦੇ ਧਿਆਨ ਵਿੱਚ ਆ ਸਕਣ ਔਰ ਇਸ ਨੂੰ ਜਲਦੀ ਤੋਂ ਜਲਦੀ ਜਿਹੜਾ ਵਾ ਉਹ ਸੁਖਾਲਾ ਕੀਤਾ ਜਾਏ, ਤੁਹਾਡੀਆਂ ਸਹੂਲਤਾਂ ਤੁਹਾਨੂੰ ਜੋ ਮਿਲਣੀਆਂ ਚਾਹੀਦੀਆਂ ਉਹ ਮਿਲ ਸਕਣ। ਜਿਸ ਕਰਕੇ ਇਹ ਵੀਡੀਓ ਨੂੰ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ ਔਰ ਸ਼ੇਅਰ ਜ਼ਰੂਰ ਕਰਨਾ ਹੈ। ਧੰਨਵਾਦ।